ਪੰਜਾਬ ਨੈਸ਼ਨਲ ਬੈਂਕ ਨੇ ਹੁਣ ਆਪਣੇ ਕਸਟਮਰ ਨੂੰ ਇੱਕ ਬਹੁਤ ਹੀ ਵੱਡਾ ਝਟਕਾ ਦੇ ਦਿੱਤਾ ਹੈ ਨਾ। ਉਹ ਝਟਕਾ ਹੈ ਕਿ ਆਪਾਂ ਉਹਨਾਂ ਇਸ ਗੱਲ ਡਿਸਕਸ ਕਰਦੇ ਹਾਂ। ਪੰਜਾਬ ਨੈਸ਼ਨਲ ਬੈਂਕ ਯਾਨੀ ਕਿ P N B, full short form ਜਿਹਨੂੰ P N B ਦਾ ਨਾਮ ਦਿੱਤਾ ਜਾਂਦਾ, ਬਹੁਤ ਹੀ ਆਪਣੇ ਇੰਡੀਆ ਦਾ ਨਾ ਭਾਰਤ ਦਾ ਨਾਮੀ ਬੈਂਕ ਹੈਗਾ। ਪਰ ਹੁਣ ਇਹਨੇ ਵੀ ਆਪਣੇ ਕਸਟਮਰ ਨੂੰ ਇੱਕ ਚੇਤਾਵਨੀ, ਇੱਕ ਧਮ ਦੇ ਦਿੱਤੀ ਹੈਗੀ ਹੈ। ਉਹ ਚੇਤਾਵਨੀ ਇਹ ਹੈਗੀ ਕਿ ਜੇ ਤੁਸੀਂ ਟਾਈਮ ਰਹਿੰਦੇ ਤੁਸੀਂ ਇਹ ਕੰਮ ਨਹੀਂ ਕੀਤਾ ਤਾਂ ਤੁਹਾਨੂੰ ਇਸ ਚੀਜ਼ ਦਾ ਨੁਕਸਾਨ ਭੁਗਤਣਾ ਪਵੇਗਾ। ਠੀਕ ਹੈ, ਹੁਣ ਗੱਲਬਾਤ ਆਪਾਂ ਕਰਦੇ ਹਾਂ। ਗੱਲਬਾਤ ਹੈ ਕਿ ਜਿਵੇਂ ਹੁਣ ਆਪਣੇ ਤੁਸੀਂ ਦੇਖਦੇ ਸਕਦੇ ਹੋ, ਤੁਹਾਨੂੰ ਪਤਾ ਹੀ ਹੈ ਕਿ ਆਪਣਾ ਹੁਣ ਜੂਨ ਜੁਲਾਈ ਦਾ ਮਹੀਨਾ ਚੱਲਦਾ ਪਿਆ ਅਤੇ ਜਿਹੜੀ ਪੰਜਾਬ ਨੈਸ਼ਨਲ ਬੈਂਕ ਨੇ ਆਪਣੇ ਜਿਹੜੇ ਆਪਣੇ ਲੱਖਾਂ ਕਰੋੜਾਂ ਗਾਹਕ ਹੈਗੇ ਆ, ਉਹਨਾਂ ਨੂੰ ਇੱਕ ਚੇਤਾਵਨੀ ਦਿੱਤੀ ਹੈ ਕਿ ਜੇ ਤੁਸੀਂ ਟਾਈਮ ਰਹਿੰਦੇ ਇਹ ਕੰਮ ਨਹੀਂ ਕੀਤਾ ਤਾਂ ਤੁਹਾਡਾ ਨੁਕਸਾਨ ਹੋ ਜਾਣਾ। ਉਹ ਨੁਕਸਾਨ ਹੈ ਕਿ ਚੇਤਾਵਨੀ ਹੈ ਕਿ ਆਪਾਂ ਪੰਜਾਬ ਨੈਸ਼ਨਲ ਬੈਂਕ ਨੇ ਟਾਈਮ ਰਹਿੰਦੇ ਇਹ ਕੰਮ ਨਹੀਂ ਕੀਤਾ ਤਾਂ ਤੁਹਾਡਾ ਨੁਕਸਾਨ ਹੋ ਜਾਣਾ। ਉਹ ਨੁਕਸਾਨ ਹੈ ਕਿ ਚੇਤਾਵਨੀ ਹੈ ਕਿ ਆਪਾਂ ਉਹ ਚੀਜ਼ ਦੀ ਗੱਲਬਾਤ ਕਰਦੇ ਹਾਂ, ਡਿਸਕਸ ਕਰਦੇ ਹਾਂ। P N B ਜਿਹੜਾ ਕਿ ਪੰਜਾਬ ਨੈਸ਼ਨਲ ਬੈਂਕ ਭਾਰਤ ਦਾ ਇੱਕ ਨਾਮੀ ਬੈਂਕ ਹੈਗਾ। ਮੋਸਟਲੀ ਕੀ ਹੈ ਕਿ ਇਹਦੇ ਵਿੱਚ ਸਾਰੇ ਸਰਕਾਰੀ ਦਫ਼ਤਰਾਂ ਦੇ ਵਿੱਚ, ਹੈ ਨਾ, ਦਫ਼ਤਰਾਂ ਦੇ ਸਾਰੇ ਅਕਾਊਂਟ ਇਹਦੇ ਵਿੱਚ ਹੁੰਦੇ ਆ। ਜਿਵੇਂ ਕਿ ਆਪਣੇ ਇੰਡੀਆ ਦੇ ਹੋਰ ਵੀ ਬੈਂਕ ਹੈਗੇ ਆ, ਜਿਵੇਂ ਕਿ ਆਪਣਾ ਸੈਂਟਰਲ ਬੈਂਕ ਆਫ ਇੰਡੀਆ ਹੈਗਾ, ਐਸ ਬੀ I bank ਹੈਗਾ, ਜਾਂ ਹੋਰ ਵੀ ਕਈ ਬੈਂਕ ਸਰਕਾਰੀ ਹੈਗੇ। ਮੋਸਟਲੀ ਸਭ ਤੋਂ ਜ਼ਿਆਦਾ ਖਾਤੇ ਇਹਨਾਂ ਬੈਂਕਾਂ 'ਚ ਹੀ ਹੁੰਦੇ ਆ। P N B ਨੇ ਆਪਣੇ ਗਾਹਕ ਕਸਟਮਰ ਨੂੰ ਇੱਕ ਝਟਕਾ ਦਿੱਤਾ ਕਿ ਜੇਕਰ ਤੁਹਾਡਾ ਸਾਡੇ ਬੈਂਕ ਵਿੱਚ ਸੇਵਿੰਗ ਅਕਾਊਂਟ ਹੈਗਾ ਤਾਂ ਤੁਸੀਂ ਟਾਈਮ ਰਹਿੰਦੇ ਉਹਦੀ ਪੜਤਾਲ ਕਰੋ। ਪੜਤਾਲ ਕੀ ਕਰਨੀ ਹੈ, ਤੁਹਾਨੂੰ ਉਹ ਵੀ ਗੱਲ ਡਿਸਕਸ ਦੱਸਦੇ ਹਾਂ। P N B bank ਨੇ ਕਿਹਾ ਕਿ ਜਿਹੜੇ ਖਾਤਿਆਂ 'ਚ ਲਗਾਤਾਰ ਤਿੰਨ ਸਾਲਾਂ 'ਚੋਂ ਤਿੰਨ ਸਾਲਾਂ ਦੇ ਵਿੱਚ ਕੋਈ ਕ੍ਰੈਡਿਟ ਡੈਬਿਟ, ਮਤਲਬ ਕਿ ਲੈਣ ਦੇਣ ਨਹੀਂ ਕੀਤਾ ਗਿਆ, ਬੈਂਕ ਉਸ ਨੂੰ ਪਰਮਾਨੈਂਟਲੀ ਬੰਦ ਕਰਨ ਜਾ ਰਿਹਾ ਹੈ। ਜੇ ਤੁਹਾਡਾ ਉਹਦੇ ਵਿੱਚ ਪੈਸਾ ਹੋਇਆ ਹੈਗਾ ਜਾਂ ਸੇਫ ਪਿਆ ਸੀਗਾ ਜੇ, ਪਰ ਤੁਸੀਂ ਉਹਨੂੰ ਆਪਰੇਟ ਨਹੀਂ ਕੀਤਾ, ਤਾਂ ਉਹ ਮੁੜ ਕੇ ਬੈਂਕ ਦੇ ਹਵਾਲੇ ਚਲਾ ਜਾਣਾ, ਤਾਂ ਤੁਹਾਡਾ ਵੀ ਹੁਣ ਨੁਕਸਾਨ ਹੋਣ ਵਾਲਾ ਹੈ। ਮੈਂ ਤੁਹਾਡੇ ਲਈ ਇੱਕ ਵੀਡੀਓ ਪਹਿਲਾਂ ਵੀ ਪਾਈ ਸੀ ਕਿ ਮੈਂ ਕਿਹਾ ਜਿਹੜਾ ਹੁਣ ਇਨਓਪਰੇਟਿਵ ਅਕਾਊਂਟ ਹੈਗੇ ਸੀਗੇ, ਤੁਸੀਂ ਉਹ ਵੀਡੀਓ ਦੇਖੋ ਮੇਰੀ ਜਾ ਕੇ, ਇਨਓਪਰੇਟ ਨੂੰ ਆਪਰੇਟ ਕਿਵੇਂ ਕਰਨਾ, ਉਹ ਮੈਂ ਵੀਡੀਓ 'ਚ ਦੱਸਿਆ ਹੋਇਆ। ਉਸ ਤਰ੍ਹਾਂ ਢੰਗ ਨਾਲ ਤੁਸੀਂ ਆਪਦਾ ਇਹ ਖਾਤਾ ਚਲਵਾ ਸਕਦੇ ਹੋ। ਠੀਕ ਹੈ, ਹੁਣ P N B ਨੇ ਝਟਕਾ ਕਿਉਂ ਦਿੱਤਾ? ਉਹ ਕਹਿੰਦੇ ਕਿ ਜਿਨ੍ਹਾਂ ਖਾਤਿਆਂ ਵਿੱਚ ਤਿੰਨ ਸਾਲਾਂ ਤੋਂ ਜ਼ਿਆਦਾ ਟਾਈਮ ਹੋ ਗਿਆ ਕੋਈ ਲੈਣ ਦੇਣ ਲੋਕਾਂ ਨੇ ਨਹੀਂ ਕਰਵਾਇਆ, ਬੈਂਕ ਉਸ ਖਾਤੇ ਨੂੰ ਪਰਮਾਨੈਂਟਲੀ ਕਲੋਜ਼ ਕਰ ਕਰ ਦੂਗੀ। ਉਹਨਾਂ ਨੇ ਇੱਕ ਟਾਈਮ ਪੀਰੀਅਡ ਦਿੱਤਾ ਕਿ ਆਹ ਮੰਥ, ਜਿਵੇਂ ਕਿ ਜੁਲਾਈ ਦੇ ਵਿੱਚ ਵਿੱਚ ਉਹ ਸਾਰੇ ਕਸਟਮਰ ਜਿੰਨੇ ਵੀ ਸੀਗੇ ਜਿਨ੍ਹਾਂ ਨੇ ਡਿਪੋਜ਼ਿਟ ਕ੍ਰੈਡਿਟ ਨਹੀਂ ਕਰਵਾਇਆ P N B Punjab National Bank ਦੇ ਸੇਵਿੰਗ ਅਕਾਊਂਟਾਂ ਵਿੱਚ, ਉਹ ਅਕਾਊਂਟਾਂ ਨੂੰ ਸਭ ਨੂੰ ਇੱਕ ਨੋਟਿਸ ਭੇਜ ਦਿੱਤਾ ਬੈਂਕ ਨੇ ਕਿ ਜਾਂ ਜੇ ਤੁਸੀਂ ਕਹਿ ਕਹਿੰਦੇ ਜਾਂ ਤਾਂ ਤੁਸੀਂ ਆਪਦੇ ਖਾਤੇ ਨੂੰ ਚੰਗੀ ਢੰਗ ਨਾਲ ਆਪਰੇਟ ਕਰੋ, ਕਿ ਜਿਨ੍ਹਾਂ ਖਾਤੇ 'ਚ ਕੋਈ ਬੈਲੈਂਸ ਪਿਆ ਜਾਂ ਬੈਲੈਂਸ ਜ਼ੀਰੋ ਹੋ ਚੁੱਕਿਆ ਪਰ ਉਹਨੂੰ ਆਪਰੇਟ ਨਹੀਂ ਕੀਤਾ, ਹੈ ਨਾ, ਉਹਨੂੰ ਹੁਣ ਬੈਂਕ ਬੰਦ ਕਰਨ ਲੱਗੀ ਹੈ। ਤਾਂ ਕਰਕੇ ਹੁਣ P N B ਨੇ ਸਪੈਸ਼ਲ ਨੋਟਿਸ ਭੇਜੇ ਆ ਆਪਣੇ ਕਸਟਮਰਾਂ ਨੂੰ ਕਿ ਜਾਂ ਤਾਂ ਤੁਸੀਂ ਇਹ ਖਾਤੇ ਨੂੰ ਚੰਗੇ ਢੰਗ ਨਾਲ ਆਪਰੇਟ ਕਰ ਲਓ, ਨਹੀਂ ਤਾਂ ਅਸੀਂ ਤੁਹਾਡਾ ਇਹ ਖਾਤਾ ਬੰਦ ਕਰਨ ਲੱਗੇ ਹਾਂ। ਹੁਣ ਸਪੋਜ਼ ਕਰੋ ਕਿ ਜੇ ਤੁਹਾਡੇ ਪੈਸੇ ਖਾਤੇ 'ਚ ਪੈਸੇ ਪਏ ਹੋਏ ਤਾਂ ਤੁਸੀਂ ਆਪਰੇਟ ਨਹੀਂ ਕੀਤਾ, ਤਾਂ ਮੰਨ ਕੇ ਚਲੋ ਦਸ ਹਜ਼ਾਰ ਪੰਜ ਹਜ਼ਾਰ ਰੁਪਇਆ ਹੋਇਆ, ਤਾਂ ਬੈਂਕ ਉਸ ਖਾਤੇ ਨੂੰ ਵੀ ਬੰਦ ਕਰ ਦੂਗੀ।
ਉਹ ਖਾਤੇ ਵਿੱਚੋਂ ਜਿਹੜੇ ਪੈਸੇ ਸੀਗੇ ਉਹ ਕੱਟੇ ਆ ਤੁਹਾਡੇ, ਤੁਹਾਨੂੰ ਪੈਸੇ ਵਾਪਸ ਨਹੀਂ ਮਿਲਣੇ। ਡੈਡਲਾਈਨ ਜਿਹੜੀ ਹੈਗੀ ਇਸ ਮੰਥ ਤੱਕ ਹੀ ਹੈ। ਇਸ ਮੰਥ ਦੇ ਮਤਲਬ ਕਿ ਆਹ ਜੁਲਾਈ ਮੰਥ ਦੇ ਐਂਡ ਤੱਕ ਜਿਹੜਾ ਤੁਹਾਡਾ ਖਾਤੇ ਪਰਮਾਨੈਂਟਲੀ ਕਲੋਜ਼ ਕਰ ਦਿੰਦੇ ਬੈਂਕ ਨੇ। ਨੋਟਿਸ ਤੁਹਾਨੂੰ ਪਹਿਲਾਂ ਹੀ ਭੇਜ ਚੁੱਕੀ ਹੈਗੀ ਹੈ, ਤੁਸੀਂ ਜੇ ਉਹਦਾ ਅਪਲਾਈ ਨਹੀਂ ਕੀਤਾ। ਹੁਣ ਉਹ ਬੈਂਕ ਕਿਉਂ ਕਹਿੰਦਾ ਕਿ PNB ਕੀ ਕਹਿੰਦਾ ਹੈ ਕਿ ਜਾਂ ਤਾਂ ਤੁਸੀਂ ਖਾਤੇ ਨੂੰ ਚੰਗੀ ਢੰਗ ਨਾਲ ਚਲਾ ਲਓ ਆਪਦੇ ਨੂੰ, ਉਹ ਚੰਗੀ ਢੰਗ ਨਾਲ ਤੁਹਾਨੂੰ ਕੀ ਹੈ ਕਿ ਤੁਹਾਨੂੰ ਕੇ ਵਾਈ ਸੀ ਕਰਵਾਉਣ ਦੀ ਲੋੜ ਹੈ। ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਸੀ ਕਿ ਹੁਣ ਹਰ ਕੇ ਵਾਈ ਸੀ ਹਰ ਜਗ੍ਹਾ ਹੋਣ ਲੱਗ ਗਈ। ਤੁਸੀਂ ਆਪਦੀ ਕੇ ਵਾਈ ਸੀ ਕਰਵਾਓ, ਆਪਣਾ ਆਧਾਰ ਕਾਰਡ, ਪੈਨ ਕਾਰਡ ਆਪਣੇ ਖਾਤੇ ਨਾਲ ਲਾਜ਼ਮੀ ਲਿੰਕ ਕਰਵਾਓ। ਮੈਂ ਵਾਰ-ਵਾਰ ਤੁਹਾਨੂੰ ਇਹ ਗੱਲ ਕਹਿੰਦਾ ਰਹਿੰਦਾ ਕਿ ਤੁਹਾਨੂੰ ਸਮਝਾਉਂਦਾ ਰਹਿੰਦਾ, ਪਰ ਤੁਸੀਂ ਉਸ ਗੱਲ ਕੰਨੀ ਧਿਆਨ ਨਹੀਂ ਦਿੰਦੇ ਪਏ। ਹੁਣ PNB ਨੇ ਝਟਕਾ ਦੇ ਦਿੱਤਾ, ਠੀਕ ਹੈ। ਪਹਿਲਾਂ ਇੱਕ ਬੈਂਕ ਬੰਦ ਹੋ ਗਿਆ, ਪੇਟੀਐਮ ਗਿਆ, ਆਰ ਬੀ ਆਈ ਉਹਨਾਂ ਪਿੱਛੇ ਪੈ ਗਿਆ। ਹੁਣ PNB ਨੇ ਪੰਜਾਬ ਨੈਸ਼ਨਲ ਬੈਂਕ, ਜਿਹੜਾ ਨਾਮੀ ਬੈਂਕ ਹੈਗਾ ਪੰਜਾਬ ਦਾ, ਉਹਨੇ ਝਟਕਾ ਦੇ ਦਿੱਤਾ, ਨਾਲ ਕਿ ਸਰਕਾਰੀ ਬੈਂਕ ਹੈ, ਠੀਕ ਹੈ। ਹੁਣ ਝਟਕਾ ਉਹਨੇ ਦੇ ਦਿੱਤਾ, ਕਹਿੰਦਾ ਤੁਸੀਂ ਇਹ ਖਾਤੇ ਦੀ ਕੇ ਵਾਈ ਸੀ ਕਰਵਾਓ, ਕੇ ਵਾਈ ਸੀ ਕਰਵਾ ਕੇ ਆਪਦੇ ਟਾਈਮ ਰਹਿੰਦੇ ਇਸ ਚੀਜ਼ ਨੂੰ ਪੜਤਾਲੋ ਤਾਂ ਕਿ ਤੁਹਾਡਾ ਨੁਕਸਾਨ ਨਾ ਹੋ ਸਕੇ। ਮੈਂ ਫਿਰ ਉਹੀ ਗੱਲ, ਜਿਹੜੇ ਤੁਹਾਡੇ ਵੀਡੀਓ ਮੈਂ ਬਣਾਈਆਂ ਸੀਗੀਆਂ, ਉਹ ਤੁਹਾਡੇ ਲਈ ਬਣਾਈਆਂ ਸੀਗੀਆਂ, ਸਾਰੀਆਂ ਗੱਲਾਂ ਉਹ ਸੱਚੀਆਂ ਹੁੰਦੀਆਂ ਪਈਆਂ ਨੇ। ਮੈਨੂੰ ਲੱਗਦੀਆਂ ਕਿ ਮੈਂ ਤੁਹਾਡੇ ਲਈ ਜਿਹੜੇ ਗੱਲਾਂ ਲੈ ਕੇ ਆਇਆ ਸੀਗਾ, ਉਹ ਅਕਸਰ ਉਹ ਗੱਲਾਂ ਹੁੰਦੀਆਂ ਪਈਆਂ ਨੇ। ਵੱਧ ਤੋਂ ਵੱਧ ਵੀਡੀਓ ਨੂੰ ਲੋਕਾਂ ਤੱਕ ਪਹੁੰਚਾਓ ਤਾਂ ਕਿ ਜਿਹਦਾ ਵੀ ਖਾਤਾ PNB ਬੈਂਕ 'ਚ ਹੈਗਾ, ਪੰਜਾਬ ਨੈਸ਼ਨਲ ਬੈਂਕ 'ਚ ਜਿਹਦਾ ਅਕਾਊਂਟ ਹੈਗਾ, ਜਿਨ੍ਹਾਂ ਨੇ ਉਹ ਖਾਤੇ ਨੂੰ ਤਿੰਨ ਸਾਲ ਤੋਂ ਜ਼ਿਆਦਾ ਓਪਰੇਟ ਨਹੀਂ ਕੀਤਾ, ਤਾਂ ਕਿ ਉਹ ਖਾਤੇ ਨੂੰ ਆਪਦੇ ਨੂੰ ਚਲਾ ਲੈਣ, ਆਪਣੇ ਖਾਤੇ ਦੀ ਕੇ ਵਾਈ ਸੀ ਕਰਵਾਉਣ, ਤਾਂ ਕਿ ਉਹ ਤੁਹਾਡਾ ਖਾਤਾ ਬੈਂਕ ਬੰਦ ਨਾ ਕਰੇ, ਬੈਂਕ ਉਹਨੂੰ ਚਾਲੂ ਰੱਖ ਸਕੇ। ਹੁਣ ਜਿਹੜੀ ਕੇ ਵਾਈ ਸੀ ਹੋਣੀ ਹੈ, ਕਿਵੇਂ ਹੋਣੀ ਹੈ, ਕੇ ਵਾਈ ਸੀ ਕੀ ਹੁੰਦੀ ਹੈ, ਉਸ ਦੇ ਲਈ ਤੁਸੀਂ ਮੇਰੀ ਪ੍ਰੋਫਾਈਲ 'ਤੇ ਜਾ ਕੇ ਮੇਰੀ ਜਿਹੜੀ ਵੀਡੀਓ ਮੈਂ ਬਣਾਈ ਸੀ ਕਿ ਕੇ ਵਾਈ ਸੀ ਕਿਵੇਂ ਹੁੰਦੀ ਹੈ, ਕੀ ਕੁਛ ਡਾਕੂਮੈਂਟ ਚਾਹੀਦੇ ਹੁੰਦੇ ਆ, ਮੈਂ ਉਹ ਵੀਡੀਓ ਪਹਿਲਾਂ ਹੀ ਪਾ ਚੁੱਕਿਆ। ਤੁਸੀਂ ਮੇਰੀ ਪ੍ਰੋਫਾਈਲ 'ਤੇ ਜਾ ਕੇ ਮੇਰੀ ਉਸ ਵੀਡੀਓ ਨੂੰ ਦੇਖੋ ਤਾਂ ਕਿ ਤੁਹਾਨੂੰ ਉਸ ਚੀਜ਼ ਦਾ ਪਤਾ ਲੱਗੇ ਕਿ ਕਿਹੜੇ ਕਿਹੜੇ ਡਾਕੂਮੈਂਟ ਦੀ ਲੋੜ ਪਊ ਤੁਹਾਨੂੰ ਹੁਣ, ਠੀਕ ਹੈ। ਮੈਂ ਫਿਰ ਕਹਿੰਦਾ ਕਿ ਤੁਸੀਂ ਥੋੜ੍ਹੇ ਅਵੇਅਰ ਹੋ ਜਾਓ ਤਾਂ ਕਿ ਤੁਹਾਨੂੰ ਇਸ ਚੀਜ਼ ਦਾ ਜ਼ਿਆਦਾ ਪਤਾ ਲੱਗ ਸਕੇ ਅਤੇ ਵੱਧ ਤੋਂ ਵੱਧ ਤੋਂ ਵੱਧ ਮੇਰੀ ਵੀਡੀਓ ਤੁਸੀਂ ਲੋਕਾਂ ਤੱਕ ਸ਼ੇਅਰ ਕਰੋ ਤਾਂ ਕਿ ਜਿਹੜਾ ਕਿਸੇ ਗਰੀਬ ਗਰੁੱਪ ਦਾ ਭਲਾ ਹੋ ਸਕੇ। ਮਿਲਦੇ ਆਪਾਂ ਅਗਲੀ ਵੀਡੀਓ 'ਚ, ਧੰਨਵਾਦ।